ਭਿਉਂਤਾ ਹੈ ਦਾਣਾ ਪਾਉਣੇ ਆ,
ਹੂੰ ਹੂੰ
ਉਹ ਪੰਦਰਾਂ ਕੁ ਮਿੰਟ 'ਚ ਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਪੰਦਰਾਂ ਮਿੰਟ ਤੋਂ ਜਿਵੇਂ ਹੁਣ ਆਪਾਂ ਚਾਰ ਵਜੇ ਪਾਉਣ ਲੱਗੇ, ਪੰਜ ਕੁ ਵਜੇ ਦੇ ਨਾਲ ਆਪਾਂ ਸਾਰੇ ਮਾਲ ਨੂੰ ਕੱਖ ਪਾ ਦਿੰਦੇ ਹਾਂ, ਕਿਉਂਕਿ ਫਿਰ ਵੀ ਟਾਈਮ ਲੱਗ ਜਾਂਦਾ ਗਾ।
ਠੀਕ ਹੈ ਜੀ। ਜੀ ਜੀ ਜੀ।
ਤੇ ਉਹ ਨਾਲ ਦੀ ਨਾਲ ਉਹ ਖਾ ਕੇ ਆਪਦਾ ਬਹਿ ਜਾਂਦੇ ਨੇ।
ਹੂੰ।
ਪੰਜ ਕੁ ਵਜੇ ਆਪਾਂ ਧਾਰਾਂ ਦਾ ਟਾਈਮ ਹੋ ਜਾਂਦਾ ਜੀ।
ਠੀਕ ਹੈ ਜੀ।
ਉਦੋਂ ਬਾਅਦ ਆਪਣਾ ਟੱਬ ਲਾਏ ਹੋਏ ਨੇ ਜੀ ਆਪਣੇ, ਜੋ ਪਾਣੀ ਵਾਲੇ ਡੱਬੇ ਹੁੰਦੇ ਨੇ, ਜਿਹਦੇ 'ਚ ਤੀਹ ਕੁ ਲੀਟਰ ਪਾਣੀ ਪੈ ਜਾਂਦਾ।
ਜੀ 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 ਬਾਈ।
ਉਹਦੀ ਸਾਡੀ ਔਸਤ ਇਹ ਆ ਵੀ ਹੱਥ ਫੇਰਵੇਂ ਦੇ ਵਿੱਚ ਤੂੜੀ ਪਾ ਕੇ ਉਹ 'ਚ ਸੱਤ ਤੋਂ ਸਾਢੇ ਸੱਤ ਦੇ ਅੱਠ ਦੇ ਵਿੱਚ ਸਾਈਲੇਜ ਪੈ ਜਾਂਦਾ।
ਠੀਕ ਹੈ ਬਾਈ।
ਉਹਦੇ ਵਿੱਚ ਸਾਡਾ ਅਸੀਂ ਚਾਟ ਪਸ਼ੂ ਸੀ, ਚਾਹੇ ਅੱਜ ਸੂਏ ਆ ਚਾਹੇ ਤੋਕੜਾ, ਸਾਡਾ ਜਿਵੇਂ ਆਪਾਂ ਉੱਤੇ ਕਹਿੰਦੇ ਛੂੜਾ ਲਾਤਾ ਜਾਂ ਚਾਟ ਲਾਤੀ, ਉਹ ਅਸੀਂ ਵਾਢਣ ਵਾਲਾ ਪਸ਼ੂ ਨੂੰ ਪਾਉਣੇ ਆ।
ਹੂੰ। ਹਾਂਜੀ ਹਾਂਜੀ ਹੂੰ ਹੂੰ ਹੂੰ। ਠੀਕ ਹੈ।
ਹੱਥ ਫੇਰਮਾ ਟੱਬ ਫੇਰਿਆ, ਉੱਤੇ ਚਾਟ ਲਾਈ।
ਹੂੰ।
ਸਾਡੇ ਪਸ਼ੂ ਕੱਟੀ ਕੁੱਟੀ ਦਾ ਬਹੁਤ ਘੱਟ ਕਰਦੇ ਆ ਕਟਰੂ ਦਾ, ਕਿਉਂਕਿ ਸਾਡੇ ਪਸ਼ੂ ਤੇ, ਕਿਉਂਕਿ ਜੇ ਆਪਾਂ ਬਾਹਲੇ ਰੱਜੇ ਪਸ਼ੂ ਨੂੰ ਛੇੜਾਂਗੇ ਤਾਂ ਉਹਨੂੰ ਬਾਹਲੇ ਦੁੱਧ ਦੇਣ ਦਾ ਨਹੀਂ ਹੁੰਦਾ, ਉਹ ਰੱਜਾ ਉਹਨਾਂ ਨੇ ਲੱਤ ਮਾਰਨੀ ਆ।
ਓਕੇ। ਹੂੰ। ਹੂੰ। ਸਹੀ।
ਇਹ ਜਦੋਂ ਪਸ਼ੂ ਭੁੱਖਾ ਹੁੰਦਾ, ਇਕੱਲਾ ਦਾਣਾ ਖਾਧਾ ਹੁੰਦਾ, ਇਹਨੂੰ ਲਾਲਚ ਇੱਕ ਦੂਜੇ ਤੋਂ ਰਿੰਗਦੀਆਂ ਨੇ ਵੀ ਪਹਿਲਾਂ ਮੈਨੂੰ ਜੋ ਪਾਇਆ।
ਹੂੰ ਹੂੰ।